ਲੜਾਈ ਹੋਈ ਸੀ।
ਕਿਹਦੇ ਨਾਲ ਹੋਈ ਸੀ, ਕਿਉਂ ਹੋਈ ਸੀ?
ਉਹ ਵੀਰੇ ਕੋਈ 30 ਰੁਪਏ ਪਿੱਛੇ ਸੀਗੇ, ਸੈਂਡ ਕਿਸੇ ਹੋਰ ਨੂੰ ਕਰਨੇ ਸੀ, ਉਹਨੇ ਮੇਰੇ ਵੱਲ ਕਰਤੇ, ਉਹ ਥੋੜ੍ਹਾ ਬਹੁਤਾ ਬੋਲ ਪਿਆ ਉੱਥੋਂ ਤੇ ਮੈਂ ਫਾਜ਼ਿਲਕਾ ਤੋਂ ਘਰੇ ਹੀ ਗਿਆ ਸੀ ਅਜੇ, ਉਹਨਾਂ ਫੜ ਕੇ ਉਤਾਰ ਲਿਆ ਮੋਟਰਸਾਈਕਲ ਤੋਂ। ਮੈਨੂੰ ਪਤਾ ਮਤਲਬ ਕੋਈ ਮੈਨੂੰ ਯਾਰ ਕੋਈ ਮਾੜਾ ਮੋਟਾ ਦੱਸਿਆ ਵੀ ਨਹੀਂ ਕੁਛ ਵੀ, ਮਤਲਬ ਬੰਦਾ ਲੜਨਾ ਜਾਂ ਕੁਛ ਹੋਰ, ਉਵੇਂ ਬਾਈਕ ਤੋਂ ਉਤਾਰ ਲਿਆ, ਮਗਰੋਂ ਕੜੇ ਮਾਰੇ ਟਕਾ ਟਕਾ ਕੇ ਸਿਰ ਦੇ ਵਿੱਚ। ਮੁੜ ਕੇ ਮੈਂ ਭੱਜਿਆ, ਉਹ ਸਾਰਾ ਟੱਬਰ ਹੀ ਆ ਗਿਆ ਉਹਨਾਂ ਦੇ, ਉਹਨਾਂ ਕਰਤਾ ਕੁੱਟਿਆ ਰੀਝ ਨਾਲ, ਮਤਲਬ ਚੰਗਾ ਹੀ। ਆਹ ਬੇਲੀ ਸੀ ਮੇਰਾ ਮੁੰਡਾ।
ਬੇਲੀ ਦੇ ਹੀ ਵੱਜੀਆਂ ਨੇ?
ਬੇਲੀ ਤੇ ਨਹੀਂ ਵੱਜੀਆਂ, ਉਹ ਛਡਾਉਂਦਾ ਪਿਆ ਸੀ। ਇਨਸਾਫ ਹੋਣਾ ਚਾਹੀਦਾ ਵੀਰੇ। ਇਹ ਵੀਰੇ ਸ਼ਤੀਰ ਵਾਲੇ ਪਿੰਡ ਦੇ ਵਿੱਚ, ਮਤਲਬ ਘਰ ਤੋਂ ਥੋੜ੍ਹਾ ਜਿਹਾ ਅੱਗੇ ਢੀਲਾਂ ਵਾਲੇ।
ਅੱਛਾ।
ਹਾਂਜੀ, ਪਿੰਡ ਦੇ ਹੀ ਆ। ਹਾਂਜੀ ਵੀਰੇ, ਫੋਨ ਤੇ ਉਹਨੇ ਕਿਹਾ ਤਾ ਤੂੰ ਘਰੇ ਆ, ਮਤਲਬ ਭੈਣਾਂ ਦੀ ਗਾਲਾਂ ਕੱਢਦੇ ਰਹਿੰਦੇ ਹੋ ਬੇਫੁੱਟ ਤੇ, ਕਹਿੰਦਾ ਆਇਆ ਤੂੰ ਘਰੇ, ਤੈਨੂੰ ਵੱਢਾਂਗਾ ਐਂ ਚੋਂ ਪਹੁੰਚਿਆ ਸੀ ਉਹ ਕੱਲ੍ਹ ਵੀਰੇ, ਉਹਨੇ ਮਾਰਤੀ ਸੱਚੀ ਯਾਰ। ਲੜਾਈ ਹੋਈ ਸੀ।
ਕਿਹਦੇ ਨਾਲ ਹੋਈ ਸੀ, ਕਿਉਂ ਹੋਈ ਸੀ?
ਉਹ ਵੀਰੇ ਕੋਈ 30 ਰੁਪਏ ਪਿੱਛੇ ਸੀਗੇ, ਸੈਂਡ ਕਿਸੇ ਹੋਰ ਨੂੰ ਕਰਨੇ ਸੀ, ਉਹਨੇ ਮੇਰੇ ਵੱਲ ਕਰਤੇ, ਉਹ ਥੋੜ੍ਹਾ ਬਹੁਤਾ ਬੋਲ ਪਿਆ ਉੱਥੋਂ ਤੇ ਮੈਂ ਫਾਜ਼ਿਲਕਾ ਤੋਂ ਘਰੇ ਹੀ ਗਿਆ ਸੀ ਅਜੇ, ਉਹਨਾਂ ਫੜ ਕੇ ਉਤਾਰ ਲਿਆ ਮੋਟਰਸਾਈਕਲ ਤੋਂ। ਮੈਨੂੰ ਪਤਾ ਮਤਲਬ ਕੋਈ ਮੈਨੂੰ ਯਾਰ ਕੋਈ ਮਾੜਾ ਮੋਟਾ ਦੱਸਿਆ ਵੀ ਨਹੀਂ ਕੁਛ ਵੀ, ਮਤਲਬ ਬੰਦਾ ਲੜਨਾ ਜਾਂ ਕੁਛ ਹੋਰ, ਉਵੇਂ ਬਾਈਕ ਤੋਂ ਉਤਾਰ ਲਿਆ, ਮਗਰੋਂ ਕੜੇ ਮਾਰੇ ਟਕਾ ਟਕਾ ਕੇ ਸਿਰ ਦੇ ਵਿੱਚ। ਮੁੜ ਕੇ ਮੈਂ ਭੱਜਿਆ, ਉਹ ਸਾਰਾ ਟੱਬਰ ਹੀ ਆ ਗਿਆ ਉਹਨਾਂ ਦੇ, ਉਹਨਾਂ ਕਰਤਾ ਕੁੱਟਿਆ ਰੀਝ ਨਾਲ, ਮਤਲਬ ਚੰਗਾ ਹੀ। ਆਹ ਬੇਲੀ ਸੀ ਮੇਰਾ ਮੁੰਡਾ।
ਬੇਲੀ ਦੇ ਹੀ ਵੱਜੀਆਂ ਨੇ?
ਬੇਲੀ ਤੇ ਨਹੀਂ ਵੱਜੀਆਂ, ਉਹ ਛਡਾਉਂਦਾ ਪਿਆ ਸੀ। ਇਨਸਾਫ ਹੋਣਾ ਚਾਹੀਦਾ ਵੀਰੇ। ਇਹ ਵੀਰੇ ਸ਼ਤੀਰ ਵਾਲੇ ਪਿੰਡ ਦੇ ਵਿੱਚ, ਮਤਲਬ ਘਰ ਤੋਂ ਥੋੜ੍ਹਾ ਜਿਹਾ ਅੱਗੇ ਢੀਲਾਂ ਵਾਲੇ।
ਅੱਛਾ।
ਹਾਂਜੀ, ਪਿੰਡ ਦੇ ਹੀ ਆ। ਹਾਂਜੀ ਵੀਰੇ, ਫੋਨ ਤੇ ਉਹਨੇ ਕਿਹਾ ਤਾ ਤੂੰ ਘਰੇ ਆ, ਮਤਲਬ ਭੈਣਾਂ ਦੀ ਗਾਲਾਂ ਕੱਢਦੇ ਰਹਿੰਦੇ ਹੋ ਬੇਫੁੱਟ ਤੇ, ਕਹਿੰਦਾ ਆਇਆ ਤੂੰ ਘਰੇ, ਤੈਨੂੰ ਵੱਢਾਂਗਾ ਐਂ ਚੋਂ ਪਹੁੰਚਿਆ ਸੀ ਉਹ ਕੱਲ੍ਹ ਵੀਰੇ, ਉਹਨੇ ਮਾਰਤੀ ਸੱਚੀ ਯਾਰ। ਲੜਾਈ ਹੋਈ ਸੀ।
ਕਿਹਦੇ ਨਾਲ ਹੋਈ ਸੀ, ਕਿਉਂ ਹੋਈ ਸੀ?
ਉਹ ਵੀਰੇ ਕੋਈ 30 ਰੁਪਏ ਪਿੱਛੇ ਸੀਗੇ, ਸੈਂਡ ਕਿਸੇ ਹੋਰ ਨੂੰ ਕਰਨੇ ਸੀ, ਉਹਨੇ ਮੇਰੇ ਵੱਲ ਕਰਤੇ, ਉਹ ਥੋੜ੍ਹਾ ਬਹੁਤਾ ਬੋਲ ਪਿਆ ਉੱਥੋਂ ਤੇ ਮੈਂ ਫਾਜ਼ਿਲਕਾ ਤੋਂ ਘਰੇ ਹੀ ਗਿਆ ਸੀ ਅਜੇ, ਉਹਨਾਂ ਫੜ ਕੇ ਉਤਾਰ ਲਿਆ ਮੋਟਰਸਾਈਕਲ ਤੋਂ। ਮੈਨੂੰ ਪਤਾ ਮਤਲਬ ਕੋਈ ਮੈਨੂੰ ਯਾਰ ਕੋਈ ਮਾੜਾ ਮੋਟਾ ਦੱਸਿਆ ਵੀ ਨਹੀਂ ਕੁਛ ਵੀ, ਮਤਲਬ ਬੰਦਾ ਲੜਨਾ ਜਾਂ ਕੁਛ ਹੋਰ, ਉਵੇਂ ਬਾਈਕ ਤੋਂ ਉਤਾਰ ਲਿਆ, ਮਗਰੋਂ ਕੜੇ ਮਾਰੇ ਟਕਾ ਟਕਾ ਕੇ ਸਿਰ ਦੇ ਵਿੱਚ। ਮੁੜ ਕੇ ਮੈਂ ਭੱਜਿਆ, ਉਹ ਸਾਰਾ ਟੱਬਰ ਹੀ ਆ ਗਿਆ ਉਹਨਾਂ ਦੇ, ਉਹਨਾਂ ਕਰਤਾ ਕੁੱਟਿਆ ਰੀਝ ਨਾਲ, ਮਤਲਬ ਚੰਗਾ ਹੀ। ਆਹ ਬੇਲੀ ਸੀ ਮੇਰਾ ਮੁੰਡਾ।
ਬੇਲੀ ਦੇ ਹੀ ਵੱਜੀਆਂ ਨੇ?
ਬੇਲੀ ਤੇ ਨਹੀਂ ਵੱਜੀਆਂ, ਉਹ ਛਡਾਉਂਦਾ ਪਿਆ ਸੀ। ਇਨਸਾਫ ਹੋਣਾ ਚਾਹੀਦਾ ਵੀਰੇ। ਇਹ ਵੀਰੇ ਸ਼ਤੀਰ ਵਾਲੇ ਪਿੰਡ ਦੇ ਵਿੱਚ, ਮਤਲਬ ਘਰ ਤੋਂ ਥੋੜ੍ਹਾ ਜਿਹਾ ਅੱਗੇ ਢੀਲਾਂ ਵਾਲੇ।
ਅੱਛਾ।
ਹਾਂਜੀ, ਪਿੰਡ ਦੇ ਹੀ ਆ। ਹਾਂਜੀ ਵੀਰੇ, ਫੋਨ ਤੇ ਉਹਨੇ ਕਿਹਾ ਤਾ ਤੂੰ ਘਰੇ ਆ, ਮਤਲਬ ਭੈਣਾਂ ਦੀ ਗਾਲਾਂ ਕੱਢਦੇ ਰਹਿੰਦੇ ਹੋ ਬੇਫੁੱਟ ਤੇ, ਕਹਿੰਦਾ ਆਇਆ ਤੂੰ ਘਰੇ, ਤੈਨੂੰ ਵੱਢਾਂਗਾ ਐਂ ਚੋਂ ਪਹੁੰਚਿਆ ਸੀ ਉਹ ਕੱਲ੍ਹ ਵੀਰੇ, ਉਹਨੇ ਮਾਰਤੀ ਸੱਚੀ ਯਾਰ। ਲੜਾਈ ਹੋਈ ਸੀ।
ਕਿਹਦੇ ਨਾਲ ਹੋਈ ਸੀ, ਕਿਉਂ ਹੋਈ ਸੀ?
ਉਹ ਵੀਰੇ ਕੋਈ 30 ਰੁਪਏ ਪਿੱਛੇ ਸੀਗੇ, ਸੈਂਡ ਕਿਸੇ ਹੋਰ ਨੂੰ ਕਰਨੇ ਸੀ, ਉਹਨੇ ਮੇਰੇ ਵੱਲ ਕਰਤੇ, ਉਹ ਥੋੜ੍ਹਾ ਬਹੁਤਾ ਬੋਲ ਪਿਆ ਉੱਥੋਂ ਤੇ ਮੈਂ ਫਾਜ਼ਿਲਕਾ ਤੋਂ ਘਰੇ ਹੀ ਗਿਆ ਸੀ ਅਜੇ, ਉਹਨਾਂ ਫੜ ਕੇ ਉਤਾਰ ਲਿਆ ਮੋਟਰਸਾਈਕਲ ਤੋਂ। ਮੈਨੂੰ ਪਤਾ ਮਤਲਬ ਕੋਈ ਮੈਨੂੰ ਯਾਰ ਕੋਈ ਮਾੜਾ ਮੋਟਾ ਦੱਸਿਆ ਵੀ ਨਹੀਂ ਕੁਛ ਵੀ, ਮਤਲਬ ਬੰਦਾ ਲੜਨਾ ਜਾਂ ਕੁਛ ਹੋਰ, ਉਵੇਂ ਬਾਈਕ ਤੋਂ ਉਤਾਰ ਲਿਆ, ਮਗਰੋਂ ਕੜੇ ਮਾਰੇ ਟਕਾ ਟਕਾ ਕੇ ਸਿਰ ਦੇ ਵਿੱਚ। ਮੁੜ ਕੇ ਮੈਂ ਭੱਜਿਆ, ਉਹ ਸਾਰਾ ਟੱਬਰ ਹੀ ਆ ਗਿਆ ਉਹਨਾਂ ਦੇ, ਉਹਨਾਂ ਕਰਤਾ ਕੁੱਟਿਆ ਰੀਝ ਨਾਲ, ਮਤਲਬ ਚੰਗਾ ਹੀ। ਆਹ ਬੇਲੀ ਸੀ ਮੇਰਾ ਮੁੰਡਾ।
ਬੇਲੀ ਦੇ ਹੀ ਵੱਜੀਆਂ ਨੇ?
ਬੇਲੀ ਤੇ ਨਹੀਂ ਵੱਜੀਆਂ, ਉਹ ਛਡਾਉਂਦਾ ਪਿਆ ਸੀ। ਇਨਸਾਫ ਹੋਣਾ ਚਾਹੀਦਾ ਵੀਰੇ। ਇਹ ਵੀਰੇ ਸ਼ਤੀਰ ਵਾਲੇ ਪਿੰਡ ਦੇ ਵਿੱਚ, ਮਤਲਬ ਘਰ ਤੋਂ ਥੋੜ੍ਹਾ ਜਿਹਾ ਅੱਗੇ ਢੀਲਾਂ ਵਾਲੇ।
ਅੱਛਾ।
ਹਾਂਜੀ, ਪਿੰਡ ਦੇ ਹੀ ਆ। ਹਾਂਜੀ ਵੀਰੇ, ਫੋਨ ਤੇ ਉਹਨੇ ਕਿਹਾ ਤਾ ਤੂੰ ਘਰੇ ਆ, ਮਤਲਬ ਭੈਣਾਂ ਦੀ ਗਾਲਾਂ ਕੱਢਦੇ ਰਹਿੰਦੇ ਹੋ ਬੇਫੁੱਟ ਤੇ, ਕਹਿੰਦਾ ਆਇਆ ਤੂੰ ਘਰੇ, ਤੈਨੂੰ ਵੱਢਾਂਗਾ ਐਂ ਚੋਂ ਪਹੁੰਚਿਆ ਸੀ ਉਹ ਕੱਲ੍ਹ ਵੀਰੇ, ਉਹਨੇ ਮਾਰਤੀ ਸੱਚੀ ਯਾਰ।
ਲੜਾਈ ਹੋਈ ਸੀ।
ਕਿਹਦੇ ਨਾਲ ਹੋਈ ਸੀ, ਕਿਉਂ ਹੋਈ ਸੀ?
ਉਹ ਵੀਰੇ ਕੋਈ 30 ਰੁਪਏ ਪਿੱਛੇ ਸੀਗੇ, ਸੈਂਡ ਕਿਸੇ ਹੋਰ ਨੂੰ ਕਰਨੇ ਸੀ, ਉਹਨੇ ਮੇਰੇ ਵੱਲ ਕਰਤੇ, ਉਹ ਥੋੜ੍ਹਾ ਬਹੁਤਾ ਬੋਲ ਪਿਆ ਉੱਥੋਂ ਤੇ ਮੈਂ ਫਾਜ਼ਿਲਕਾ ਤੋਂ ਘਰੇ ਹੀ ਗਿਆ ਸੀ ਅਜੇ, ਉਹਨਾਂ ਫੜ ਕੇ ਉਤਾਰ ਲਿਆ ਮੋਟਰਸਾਈਕਲ ਤੋਂ। ਮੈਨੂੰ ਪਤਾ ਮਤਲਬ ਕੋਈ ਮੈਨੂੰ ਯਾਰ ਕੋਈ ਮਾੜਾ ਮੋਟਾ ਦੱਸਿਆ ਵੀ ਨਹੀਂ ਕੁਛ ਵੀ, ਮਤਲਬ ਬੰਦਾ ਲੜਨਾ ਜਾਂ ਕੁਛ ਹੋਰ, ਉਵੇਂ ਬਾਈਕ ਤੋਂ ਉਤਾਰ ਲਿਆ, ਮਗਰੋਂ ਕੜੇ ਮਾਰੇ ਟਕਾ ਟਕਾ ਕੇ ਸਿਰ ਦੇ ਵਿੱਚ। ਮੁੜ ਕੇ ਮੈਂ ਭੱਜਿਆ, ਉਹ ਸਾਰਾ ਟੱਬਰ ਹੀ ਆ ਗਿਆ ਉਹਨਾਂ ਦੇ, ਉਹਨਾਂ ਕਰਤਾ ਕੁੱਟਿਆ ਰੀਝ ਨਾਲ, ਮਤਲਬ ਚੰਗਾ ਹੀ। ਆਹ ਬੇਲੀ ਸੀ ਮੇਰਾ ਮੁੰਡਾ।
ਬੇਲੀ ਦੇ ਹੀ ਵੱਜੀਆਂ ਨੇ?
ਬੇਲੀ ਤੇ ਨਹੀਂ ਵੱਜੀਆਂ, ਉਹ ਛਡਾਉਂਦਾ ਪਿਆ ਸੀ। ਇਨਸਾਫ ਹੋਣਾ ਚਾਹੀਦਾ ਵੀਰੇ। ਇਹ ਵੀਰੇ ਸ਼ਤੀਰ ਵਾਲੇ ਪਿੰਡ ਦੇ ਵਿੱਚ, ਮਤਲਬ ਘਰ ਤੋਂ ਥੋੜ੍ਹਾ ਜਿਹਾ ਅੱਗੇ ਟੀਲਾਂ ਵਾਲੇ।
ਰਿਸ਼ਤਾ।
ਹਾਂਜੀ, ਪਿੰਡ ਦੇ ਹੀ ਆ। ਹਾਂਜੀ ਵੀਰੇ, ਫੋਨ 'ਤੇ ਉਹਨੇ ਕਿਹਾ ਤਾ ਤੂੰ ਘਰੇ ਆ, ਮਤਲਬ ਭੈਣਾਂ ਦੀ ਗਾਲਾਂ ਕੱਢਦੇ ਰਹਿੰਦੇ ਹੋ ਬੇਫੁੱਟ ਤੇ, ਕਹਿੰਦਾ ਆਇਆ ਤੂੰ ਘਰੇ, ਤੈਨੂੰ ਵੱਢਾਂਗਾ ਐਂ ਚੋਂ ਪਹੁੰਚਿਆ ਹੀ ਸੀ ਉਹ ਕੱਲ੍ਹ ਵੀਰੇ, ਉਹਨੇ ਮਾਰਤੀ ਸੱਚੀ ਯਾਰ। ਲੜਾਈ ਹੋਈ ਸੀ।
ਕਿਹਦੇ ਨਾਲ ਹੋਈ ਸੀ, ਕਿਉਂ ਹੋਈ ਸੀ?
ਉਹ ਵੀਰੇ ਕੋਈ 30 ਰੁਪਏ ਪਿੱਛੇ ਸੀਗੇ, ਸੈਂਡ ਕਿਸੇ ਹੋਰ ਨੂੰ ਕਰਨੇ ਸੀ, ਉਹਨੇ ਮੇਰੇ ਵੱਲ ਕਰਤੇ, ਉਹ ਥੋੜ੍ਹਾ ਬਹੁਤਾ ਬੋਲ ਪਿਆ ਉੱਥੋਂ ਤੇ ਮੈਂ ਫਾਜ਼ਿਲਕਾ ਤੋਂ ਘਰੇ ਹੀ ਗਿਆ ਸੀ ਅਜੇ, ਉਹਨਾਂ ਫੜ ਕੇ ਉਤਾਰ ਲਿਆ ਮੋਟਰਸਾਈਕਲ ਤੋਂ। ਮੈਨੂੰ ਪਤਾ ਮਤਲਬ ਕੋਈ ਮੈਨੂੰ ਯਾਰ ਕੋਈ ਮਾੜਾ ਮੋਟਾ ਦੱਸਿਆ ਵੀ ਨਹੀਂ ਕੁਛ ਵੀ, ਮਤਲਬ ਬੰਦਾ ਲੜਨਾ ਜਾਂ ਕੁਛ ਹੋਰ, ਉਵੇਂ ਬਾਈਕ ਤੋਂ ਉਤਾਰ ਲਿਆ, ਮਗਰੋਂ ਕੜੇ ਮਾਰੇ ਟਕਾ ਟਕਾ ਕੇ ਸਿਰ ਦੇ ਵਿੱਚ। ਮੁੜ ਕੇ ਮੈਂ ਭੱਜਿਆ, ਉਹ ਸਾਰਾ ਟੱਬਰ ਹੀ ਆ ਗਿਆ ਉਹਨਾਂ ਦੇ, ਉਹਨਾਂ ਕਰਤਾ ਕੁੱਟਿਆ ਰੀਝ ਨਾਲ, ਮਤਲਬ ਚੰਗਾ ਹੀ। ਆਹ ਬੇਲੀ ਸੀ ਮੇਰਾ ਮੁੰਡਾ।
ਬੇਲੀ ਦੇ ਹੀ ਵੱਜੀਆਂ ਨੇ?
ਬੇਲੀ ਤੇ ਨਹੀਂ ਵੱਜੀਆਂ, ਉਹ ਛਡਾਉਂਦਾ ਪਿਆ ਸੀ। ਇਨਸਾਫ ਹੋਣਾ ਚਾਹੀਦਾ ਵੀਰੇ। ਇਹ ਵੀਰੇ ਸ਼ਤੀਰ ਵਾਲੇ ਪਿੰਡ ਦੇ ਵਿੱਚ, ਮਤਲਬ ਘਰ ਤੋਂ ਥੋੜ੍ਹਾ ਜਿਹਾ ਅੱਗੇ ਟੀਲਾਂ ਵਾਲੇ।
ਰਿਸ਼ਤਾ।
ਹਾਂਜੀ, ਪਿੰਡ ਦੇ ਹੀ ਆ। ਹਾਂਜੀ ਵੀਰੇ, ਫੋਨ 'ਤੇ ਉਹਨੇ ਕਿਹਾ ਤਾ ਤੂੰ ਘਰੇ ਆ, ਮਤਲਬ ਭੈਣਾਂ ਦੀ ਗਾਲਾਂ ਕੱਢਦੇ ਰਹਿੰਦੇ ਹੋ ਬੇਫੁੱਟ ਤੇ, ਕਹਿੰਦਾ ਆਇਆ ਤੂੰ ਘਰੇ, ਤੈਨੂੰ ਵੱਢਾਂਗਾ ਐਂ ਚੋਂ ਪਹੁੰਚਿਆ ਹੀ ਸੀ ਉਹ ਕੱਲ੍ਹ ਵੀਰੇ, ਉਹਨੇ ਮਾਰਤੀ ਸੱਚੀ ਯਾਰ।